ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਘਰੇਲੂ ਘਰੇ ਰੱਖੀ ਹੋਈ ਵੀਰ ਦੀ ਜਰਸੀ ਵਹਿੜ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦੇ, ਪਿੰਡ ਕਿਹੜਾ ਆਪਣਾ?
ਪਿੰਡ ਮਹਿਤਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਭਰਾ ਆਪਣਾ?
ਪਚਾਨਵੇਂ ਛੇ ਨੱਬੇ ਨੜਿਨਵੇਂ ਜ਼ੀਰੋ ਅਠਾਰਾਂ ਜੀ।
ਪਚਾਨਵੇਂ ਛੇ ਸੌ ਨੱਬੇ ਨੜਿਨਵੇਂ ਜ਼ੀਰੋ ਅਠਾਰਾਂ ਵੀਰ ਦਾ ਮੋਬਾਈਲ ਨੰਬਰ ਹੈ।
ਨੜਿਨਵੇਂ ਜ਼ੀਰੋ ਅਠਾਰਾਂ।
ਪੰਜਾਬ ਵਾਲੀ ਜਰਸੀ ਵੱਡੇ ਕੱਦ ਕਾਠ ਦੇ ਵਿੱਚ। ਵੀਰੇ, ਦੂਜੇ ਸੂਏ ਆਪਣਾ ਕਿੰਨਾ ਕੁ ਦੁੱਧ ਚੋਇਆ ਹੋਇਆ ਹੈਗਾ?
ਦੂਜੇ ਹੋਏ ਬਾਈ ਸੋਲਾਂ ਸਤਾਰਾਂ ਲੀਟਰ ਦਿੱਤਾ ਪਿਆ ਹੈਗਾ।
ਜੈਨੂਇਨ ਵੀਰ ਕਹਿੰਦਾ ਦੂਜੇ ਸੂਏ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ ਹੈਗਾ ਵਹਿੜ ਦਾ। ਘਰੇ ਘਰ ਦੀ ਵਹਿੜ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂਗਾ। ਕੱਦ ਕਾਠ 'ਚ ਫੁੱਲ ਸਾਈਜ਼ ਕਹਿ ਸਕਦੇ ਆ, ਆਮ ਜਰਸੀਆਂ ਵਹਿੜਾਂ ਨਾਲੋਂ ਵੀ ਵੱਡੀ ਹੈ। ਐਚ ਐਫਾਂ ਦੇ ਮੁਕਾਬਲੇ ਜਾਊਗੀ, ਜਿਹੜਾ ਐਚ ਐਫ ਦਾ ਕੱਦ ਹੁੰਦਾ ਹੈਗਾ ਐਡਾ ਕੱਦ ਆ ਵਹਿੜ ਦਾ। ਤੁਸੀਂ ਨੇੜੇ ਤੋਂ ਅੰਦਾਜ਼ਾ ਕਰ ਸਕਦੇ ਹੋ। ਕੋਈ ਵੀਡੀਓ ਆਪਾਂ ਜ਼ੂਮ ਨਹੀਂ ਕੀਤੀ, ਬਿਲਕੁਲ ਨੈਚੁਰਲ ਵੀਡੀਓ ਬਣਾਈ ਹੈਗੀ। ਵੱਡੇ ਕੱਦ ਕਾਠ ਦੇ ਵਿੱਚ, ਥਣ ਲੇਵੇ ਦੀ ਬਿਲਕੁਲ ਖੁੱਲੀ, ਸੀਲ ਸ਼ਾਂਤ, ਠੰਡੇ ਸੁਭਾਅ ਦੀ। ਵੀਰੇ, ਹੱਥ ਫੇਰ ਕੇ ਥਾਈ ਵਹਿੜ ਤੇ। ਆਹ ਦੇਖ ਸਕਦੇ ਹੋ ਦੋਸਤੋ, ਵੀਰ ਦੀ ਚੋਈ ਹੋਈ ਹੈ, ਸੀਲ ਸ਼ਾਂਤ, ਠੰਡੇ ਸੁਭਾਅ ਵਾਲੀ ਜਰਸੀ। ਵੀਰੇ, ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਵੀਰ ਕਹਿੰਦਾ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਵਹਿੜ ਹੈਗੀ, ਘਰ ਦੀ ਵਹਿੜ ਹੈ। ਵੀਰੇ, ਆਪਣੀ ਮੰਨ ਲਾ ਵੀ ਦੋ ਸਾਲ ਚੋਈ ਹੋਈ ਹੈਗੀ, ਕੋਈ ਲੱਤ ਛਾੜ ਵਾਲਾ ਕੰਮ ਤਾਂ ਹੈ ਨਹੀਂ?
ਹਾਂ ਬਾਈ ਹਾਂ, ਦੋ ਸਾਲ ਪਈ ਹੈ। ਕੁਛ ਨਹੀਂ ਬਾਈ, ਸਾਢੇ ਛੇ ਪੁਆਇੰਟ ਆਉਂਦੀ ਹੈ।
ਛੇ ਸਾਢੇ ਛੇ ਵੀਰ ਕਹਿੰਦਾ ਫੈਂਟ ਆਉਂਦੀ ਆ, ਵੱਡੇ ਕੱਦ ਕਾਠ ਦੇ ਵਿੱਚ। ਆਹ ਦੇਖ ਲਓ ਦੋਸਤੋ, ਥੋੜੀ ਧਲਿਆਰੇ ਦੀ ਤੇ ਘਰੇਲੂ ਵਹਿੜ ਹੋਣ ਕਰਕੇ ਥੋੜਾ ਜਿਹਾ ਡਰਦੀ ਹੈਗੀ ਵਹਿੜ। ਤੋਰ ਕੇ ਦਿਖਾਤੀ ਦੋਸਤੋ ਆਪਾਂ ਤੁਹਾਨੂੰ, ਬਿਲਕੁਲ ਸਾਫ਼ ਹੈ। ਥੋੜੀ ਜੀ ਵਹਿੜ ਮੰਨ ਲਓ ਵੀ ਵੀਡੀਓ ਤੋਂ ਡਰਦੀ ਹੈਗੀ, ਉੱਨੀ ਇੱਕੀ ਨਹੀਂ ਨਿਕਲੂਗੀ। ਮੰਨ ਲਓ ਵੀ ਘਰੇ ਆ ਕੇ ਦੇਖੋਗੇ ਤਾਂ ਤੁਹਾਡੇ ਮਨਪਸੰਦ ਆਊਗੀ। ਸੀਲ ਸ਼ਾਂਤ ਸੁਭਾਅ ਦੀ, ਠੰਡੇ ਦੀ ਬਿਲਕੁਲ।
ਮਰਜ਼ੀ ਆ ਲੈ।
ਦੁੱਧ ਸੋਲਾਂ ਤੋਂ ਸਤਾਰਾਂ ਕਿਲੋ ਵੀਰ ਕਹਿੰਦੇ ਦੂਜੇ ਸੂਏ ਆਪਣਾ ਚੋਇਆ ਹੋਇਆ, ਵੱਡੇ ਕੱਦ ਕਾਠ ਦੇ ਵਿੱਚ ਪੰਜਾਬ ਵਾਲੀ ਜਰਸੀ।
ਚੱਲ ਬਾਈ ਚੱਲ।
ਵੀਰੇ, ਵਾਜਬ ਜਿਹਾ ਰੇਟ ਕੀ ਹੋਊਗਾ ਜਸਨੋ ਵਾਲਾ ਇਹਦਾ?
ਬਾਈ ਰੇਟ ਇਹਦਾ ਬਾਈ ਪਚਾਸੀ ਹਜ਼ਾਰ ਰੁਪਏ।
ਘਰੇ ਬੰਦਾ ਮਾਨਤਾਨ ਹੋਊਗਾ?
ਕਰਾਂਗੇ ਬਾਈ ਪੂਰਾ।
ਵਾਜਬ ਰੇਟ ਵੀਰ ਨੇ ਪਚਾਸੀ ਹਜ਼ਾਰ ਮੰਗਿਆ, ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ। ਬਿਲਕੁਲ ਵੀਰ ਦੇ ਘਰ ਦੀ ਵਹਿੜਾ, ਕੋਈ ਵਪਾਰ ਦਾ ਕੰਮ ਨਹੀਂਗਾ। ਘਰੇ ਆਏ ਬੰਦੇ ਦਾ ਮਾਨਤਾਨ ਵੀਰ ਕਹਿੰਦਾ ਪਚਾਸੀ ਹਜ਼ਾਰ ਚੋਂ ਜ਼ਰੂਰ ਹੋਊਗਾ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।